ਜਲੰਧਰ ਦੇ ਐਸਪੀ ਦਿਹਾਤੀ ਦਾ ਜਿਹੜਾ ਅੱਜ ਨਿਹੰਗਾਂ ਵੱਲੋਂ ਜਿਹੜਾ ਆ ਘਿਰਾਵ ਕੀਤਾ ਗਿਆ। ਆਖਿਰ ਕੀ ਕਾਰਨ ਹੈ ਘਿਰਾਵ ਕਰਨ ਦਾ? ਤੇ ਲਗਾਤਾਰ ਬਾਰ-ਬਾਰ ਸੋਸ਼ਲ ਮੀਡੀਆ ਤੇ ਜੇ ਪਿਛਲੀ ਵਾਰੀ ਦੀ ਵੀ ਜੇ ਗੱਲ ਕਰੀਏ ਤੇ ਪਿਛਲੀ ਵਾਰੀ ਵੀ ਐਸਪੀ ਦਫ਼ਤਰ ਦਾ ਜਿਹੜਾ ਨਿਹੰਗਾਂ ਨੇ ਘਿਰਾਵ ਕੀਤਾ ਸੀਗਾ। ਆਖਿਰਕਾਰ ਜਿਹੜਾ ਬਾਰ-ਬਾਰ ਨਿਹੰਗ ਐਸਪੀ ਦਫ਼ਤਰ ਦਾ ਘਿਰਾਵ ਜਿਹੜਾ ਆ ਕਿਉਂ ਕਰ ਰਹੇ ਆ? ਕਿਹੜਾ ਇਨਸਾਫ ਆ ਜਿਹੜਾ ਹਜੇ ਤੱਕ ਉਹਨਾਂ ਨੂੰ ਨਹੀਂ ਮਿਲਿਆ? ਸੋ ਇੱਥੇ ਲੇਡੀਜ਼ ਮੌਜੂਦ ਆ, ਗੱਲਬਾਤ ਕਰਦੇ ਆ। ਕੀ ਨਾਮ ਹੈ ਮੈਮ ਤੁਹਾਡੀ, ਕੀ ਸਾਰੀ ਗੱਲਬਾਤ ਹੋਈ ਹੈ, ਤੁਸੀਂ ਇੱਥੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਵਨੀਤ ਕੌਰ ਖਾਲਸਾ ਹੈ ਜੀ। ਮੇਰੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਮੁਖੀ ਜਿਹੜੇ ਜਥੇਦਾਰ ਹੈ ਰਾਜਾ ਰਾਜ ਸਿੰਘ ਜੀ, ਅਰਬਾ ਖਰਬਾ ਤਰਨਾ ਦਲ ਮੋਹਾਲੀ ਮੋਰਚੇ ਵਾਲੇ, ਤੇ ਇਹ ਸਾਡੇ ਬਾਬਾ ਜੀ ਸਤਿਕਾਰਯੋਗ ਹੈ ਬਾਬਾ ਪ੍ਰਗਟ ਸਿੰਘ ਜੀ, ਤੇ ਲੁਧਿਆਣੇ ਤੋਂ ਆ। ਇਹ ਸਾਡੀਆਂ ਫੌਜਾਂ ਹੈ ਲੁਧਿਆਣੇ ਦੀਆਂ, ਮੈਂ ਇਹਨਾਂ ਦੀ ਫੌਜ ਤੋਂ ਆ। ਤੇ ਮੁੱਦਾ ਇਹ ਹੈ ਵੀਰ ਜੀ, ਨੈਂਸੀ ਗਰੇਵਾਲ ਕੈਨੇਡਾ ਤੁਸੀਂ ਜਾਣਦੇ ਹੋਣੇ ਆ, ਜਿਹੜੇ ਕੀ ਕਹਿੰਦੀ ਹਰ ਟਾਈਮ ਮਤਲਬ ਭੜਕਾਲੂ ਬਿਆਨ ਦਿੰਦੇ ਆ ਔਰ ਸਾਡੇ ਸਿੱਖੀਜ਼ਮ ਨੂੰ ਟਾਰਗੇਟ ਕਰਦੇ ਆ।
ਕਿਸੇ ਟਾਈਮ ਦੇ ਉੱਤੇ ਤੁਸੀਂ ਭੜਕਾਊ ਬਿਆਨ ਦਿੰਦੇ ਸੀਗੇ, ਉਸ ਟਾਈਮ ਤੁਸੀਂ ਪਹਿਲੇ ਕ੍ਰਿਸਚੀਅਨ ਸੀਗੇ, ਉਸ ਤੋਂ ਬਾਅਦ ਧਰਮ ਪਰਿਵਰਤਨ ਕਰਕੇ ਤੁਸੀਂ ਸਿੱਖ ਕੌਮ ਦੇ ਵਿੱਚ ਆ ਗਏ।
ਇੱਕ ਮਿੰਟ, ਬੋਲ ਲੈਣ ਦਿਓ ਵੀ ਮੈਂ।
ਹਾਂਜੀ।
ਨਹੀਂ, ਨਹੀਂ।
ਹੁਣ ਦੀ ਗੱਲ ਕਰ।
ਬਾਬਾ ਜੀ, ਅਸੀਂ ਤਾਂ ਆਪਣਾ ਕੰਮ ਕਰਨ ਦੇ, ਜੇ ਇੰਨੀ ਗੱਲ ਆ ਫਿਰ ਅਸੀਂ ਖਬਰ ਬੰਦ ਕਰ ਦਿੰਦੇ ਹਾਂ। ਅਸੀਂ ਤਾਂ ਆਪਣੇ ਸਵਾਲ ਜਵਾਬ ਕਰਨੇ ਪੂਰੇ ਜੀ।
ਗੱਲ ਕਰ ਜਿਹੜੀ ਕਰਨੀ, ਹੁਣ ਵਾਲੀ ਗੱਲ ਕਰੋ।
ਹੁਣ ਵਾਲੀ ਗੱਲ ਨਹੀਂ, ਅਸੀਂ ਸਾਰੇ ਸਵਾਲ ਕਰਨੇ ਆ ਜੀ।
ਜਾਓ ਫਿਰ।
ਅਸੀਂ ਤਾਂ ਸਾਰੇ ਸਵਾਲ ਕਰਨੇ। ਸੋ ਤੁਹਾਨੂੰ ਦੱਸ ਦਈਏ ਕਿ ਜਦੋਂ ਗੱਲਬਾਤ ਉੱਥੇ ਇਹਨਾਂ ਨਾਲ ਕੀਤੀ ਗਈ, ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਹੁਣ ਦੀ ਗੱਲ ਕਰੋ ਜਿਹੜੀ ਕਰਨੀ ਹੈ, ਬਾਅਦ ਦੀ ਜਿਹੜੀ ਹੈ ਗੱਲ ਤੁਸੀਂ ਨਹੀਂ ਕਰਨੀ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿਹੜੀ ਚੀਜ਼ ਸਹੀ ਹੈ, ਕਿਹੜੀ ਗੱਲ ਗਲਤ ਹੈ, ਇਹ ਤਾਂ ਗੱਲ ਕਰਦੇ ਉਸ ਤੋਂ ਬਾਅਦ ਹੀ ਪਤਾ ਲੱਗਣਾ ਸੀਗਾ। ਇਸ ਕਰਕੇ ਜਿਹੜੀ ਖਬਰ ਅਸੀਂ ਫਿਲਹਾਲ ਹੋਣੀ ਬੰਦ ਕਰਨ ਲੱਗਿਆ। ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿ ਗੱਲਬਾਤ ਕਰਨ ਤੋਂ ਆਖਿਰਕਾਰ ਮਨਾ ਕਿਉਂ ਕੀਤਾ ਗਿਆ ਸੀਗਾ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।